जितने भी ये मुसलमान हैं, इन्हें हिंदू बनाया जाए। पहले हिंदू है पांच छह पीढ़ी आगे। मेरी मोदी जी से ये अपील है, ये हिंदू थे और इनको हिंदू बनाया जाए सारे। ये चूहड़े चमार ये बनाए जाए, ये चूहड़े चमार ये बनाए जाए।
ਮੁਸਲਮਾਨ ਭਾਈਚਾਰੇ ਨੂੰ ਉਹਨੇ ਜਿਹੜਾ ਗਾਲ ਕੱਢ ਕੇ ਕਿਹਾ ਵੀ ਇਹ ਜਿਹੜੇ ਮੁਸਲਮਾਨ ਆ, ਇਹਨਾਂ ਨੂੰ ਗਾਲ ਕੱਢ ਕੇ ਕਿਹਾ ਵੀ ਇਹਨਾਂ ਨੂੰ ਜਿਹੜਾ ਆ ਇਹ ਹਿੰਦੂ ਵਿੱਚ ਰੱਖਣਾ ਚਾਹੀਦਾ ਤੇ ਅਤੇ ਹਿੰਦੂ ਵਿੱਚ ਬਣਾ ਕੇ ਉਸ ਤੋਂ ਬਾਅਦ ਚੂਹੜੇ ਚਮਾਰਾਂ ਦੇ ਵਿੱਚ ਇਹਨੂੰ ਰੱਖਣਾ ਚਾਹੀਦਾ। ਪਹਿਲਾਂ ਤਾਂ ਉਹਦੇ ਉੱਪਰ ਜਿਹੜਾ ਆ ਜਿਹੜੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਅਤੇ ਜਿਹੜਾ ਦੰਗੇ ਭੜਕਾਉਣ ਧਾਰਾ ਇਹ ਲਾਉਣੀ ਚਾਹੀਦੀ ਹੈ ਤੇ SC act ਦਾ ਵਾਧਾ ਵੀ ਉਹਦੇ ਉੱਪਰ ਕਰਨਾ ਚਾਹੀਦਾ, ਕਿਉਂਕਿ ਇਹ ਲੋਕ ਜਿਹੜੇ ਆ ਬਾਰ-ਬਾਰ ਇੰਟਰਵਿਊ ਦੇ ਕੇ ਉਸ ਤੋਂ ਬਾਅਦ ਮਾਫੀ ਮੰਗ ਲੈਂਦੇ ਆ। ਇਹਦੀ ਇੱਕ ਮਾਫੀ ਦੀ ਵੀਡੀਓ ਵੀ ਆਈ ਆ, ਜਿਸ ਵਿੱਚ ਕਿਹਾ ਵੀ ਮੈਨੂੰ ਪਤਾ ਨਹੀਂ ਸੀ।
ਸੋਸ਼ਲ ਮੀਡੀਆ ਤੇ ਹਰਿਆਣਾ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਮੁਸਲਮਾਨ ਭਾਈਚਾਰੇ ਲਈ ਗਲਤ ਸ਼ਬਦਾਵਲੀ ਬੋਲ ਰਿਹਾ ਹੈ। ਪਹਿਲਾਂ ਤੁਸੀਂ ਵੀ ਸੁਣੋ ਇਸ ਵੱਡੇ ਆਗੂ ਦੇ ਮੁਸਲਮਾਨ ਅਤੇ SC ਭਾਈਚਾਰੇ ਬਾਰੇ ਬੋਲੇ ਗਏ ਇਹ ਗਲਤ ਬੋਲ।
जितने भी ये मुसलमान हैं, इन्हें हिंदू बनाया जाए। पहले हिंदू है पांच छह पीढ़ी आगे। मेरी मोदी जी से ये अपील है, ये हिंदू थे और इनको हिंदू बनाया जाए सारे। ये चूहड़े चमार ये बनाए जाए, ये चूहड़े चमार ये बनाए जाए।
ਇਸ ਵੀਡੀਓ ਤੋਂ ਬਾਅਦ ਬੇਸ਼ੱਕ ਇਸ ਨੇ ਆਪਣੀ ਗਲਤੀ ਦੀ ਮੁਆਫੀ ਮੰਗ ਲਈ ਹੈ, ਪਰ ਇਸ ਦੀ ਇਸ ਹਰਕਤ ਤੇ ਸਮੁੱਚੇ ਭਾਈਚਾਰੇ ਵਿੱਚ ਰੋਸ ਦੀ ਲਹਿਰ ਹੈ ਅਤੇ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲਣ ਨੇ ਵੀ ਲੋਕਾਂ ਨੂੰ ਜਾਤ ਪਾਤ ਵਿੱਚ ਵੰਡਣ ਵਾਲੇ ਇਸ ਦੋਸ਼ੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਇੱਕ ਹਰਿਆਣੇ ਦੇ ਵਿੱਚ ਜਿਹੜੀ ਇੱਕ ਘਟਨਾ ਵਾਪਰੀ ਆ 13/8/2023 ਨੂੰ, ਜਿਸ ਵਿੱਚ ਮਹਾਪੰਚਾਇਤ ਦਾ ਇੱਕ ਸੰਮੇਲਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਸੀਗਾ। ਸੋ ਇੱਕ ਵਿਅਕਤੀ ਜਿਸ ਦਾ ਨਾਮ ਜਿਹੜਾ ਆ ਡਿਪਟੀ ਸਿੰਘ ਸਨ of other Singh, ਜੋ ਕਿ ਉਲੇਟਾ ਤੇ ਹਸਨਪੁਰ ਦਾ ਰਹਿਣ ਵਾਲਾ ਹੈ ਅਤੇ ਜ਼ਿਲ੍ਹਾ ਨੂੰਹ ਉਹਨੂੰ ਲੱਗਦਾ ਹੈ। ਸੋ ਦੇਖ ਲਓ ਵੀ ਬੰਦੇ ਨੇ ਉਹਦੇ ਭਰੀ ਪੰਚਾਇਤ ਦੇ ਵਿੱਚ, ਮਹਾਸਭਾ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਇੱਕ ਇੰਟਰਵਿਊ ਚੈਨਲ ਤੇ ਦਿੱਤੀ, ਜਿਸ ਵਿੱਚ ਕਿ ਮੁਸਲਮਾਨ ਭਾਈਚਾਰੇ ਨੂੰ ਉਹਨੇ ਜਿਹੜਾ ਗਾਲ ਕੱਢ ਕੇ ਕਿਹਾ ਵੀ ਇਹ ਜਿਹੜੇ ਮੁਸਲਮਾਨ ਆ, ਇਹਨਾਂ ਨੂੰ ਗਾਲ ਕੱਢ ਕੇ ਕਿਹਾ ਵੀ ਇਹਨਾਂ ਨੂੰ ਜਿਹੜਾ ਆ ਇਹ ਹਿੰਦੂ ਵਿੱਚ ਰੱਖਣਾ ਚਾਹੀਦਾ ਤੇ ਅਤੇ ਹਿੰਦੂ ਵਿੱਚ ਬਣਾ ਕੇ ਉਸ ਤੋਂ ਬਾਅਦ ਚੂਹੜੇ ਚਮਾਰਾਂ ਦੇ ਵਿੱਚ ਇਹਨੂੰ ਰੱਖਣਾ ਚਾਹੀਦਾ। ਦੇਖੋ ਕੈਟੇਗਰੀ ਦੇ ਵਿੱਚ ਕਿੱਦਾਂ ਵਰਤ ਰਿਹਾ ਬੰਦਾ। ਪਰ ਅਫਸੋਸ ਦੀ ਗੱਲ ਆ ਵੀ ਇੰਨੇ ਲੋਕ ਉੱਥੇ ਖੜੇ ਸੀਗੇ, ਇਸ ਦੀ ਇੰਟਰਵਿਊ ਬੰਦ ਕਰਨੀ ਚਾਹੀਦੀ ਸੀ।
ਅਤੇ ਉਸੇ ਵੇਲੇ ਜਿਹੜਾ ਆ ਜਿਹੜੇ ਸਾਥੀ ਨਾਲ ਖੜੇ ਸੀ, ਜਿਹੜਾ ਕਿ ਚੈਨਲ ਵਾਲਾ ਉਹਦੀ ਇੰਟਰਵਿਊ ਲੈ ਰਿਹਾ ਸੀਗਾ, ਉਹਦਾ ਫਰਜ਼ ਬਣਦਾ ਸੀਗਾ ਵੀ ਉਹਦੀ ਇੰਟਰਵਿਊ ਬੰਦ ਕਰਕੇ ਉਹਨੂੰ ਕਹਿੰਦਾ ਵੀ ਜਿਹੜਾ ਆਪਸੀ ਭਾਈਚਾਰਕ ਸਾਂਝ ਸਾਰਿਆਂ ਦੀ, ਉਹਨਾਂ ਦੇ ਖਿਲਾਫ ਆਪਾਂ ਨਾ ਬੋਲੀਏ। ਪਰ ਉਹਨੇ ਬੰਦੇ ਨੇ ਵੀ ਇੰਟਰਵਿਊ ਲੈ ਕੇ ਚੈਨਲ ਦੇ ਉੱਪਰ ਲਾਈ, ਉਹ ਵੀ ਜਿਹੜਾ ਓਨਾ ਦੋਸ਼ੀ ਹੈ ਜਿੰਨਾ ਬੋਲਣ ਵਾਲਾ। ਇਹ ਸਾਰਿਆਂ ਦੇ ਉੱਪਰ ਜਿਹੜੀ ਆ ਕਾਰਵਾਈ ਬਣਦੀ, ਜਿਹੜੇ ਨਾਲ ਖੜ ਕੇ ਜਿਹੜੇ ਸੁਣਨ ਵਾਲੇ ਵਿਅਕਤੀ ਸੀ, ਜਿਨ੍ਹਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਇਹ ਸਾਰਿਆਂ ਦੇ ਉੱਪਰ ਕਾਰਵਾਈ ਜਿਹੜੀ ਕਰਾਵਾਂਗੇ। ਜਦੋਂ 13/8 ਨੂੰ ਜਿਹੜੀ ਵੀਡੀਓ ਵਾਇਰਲ ਹੋਈ ਤੇ 20 ਤਰੀਕ ਨੂੰ, 20/8 ਨੂੰ ਜਿਹੜਾ 2023 ਸਾਨੂੰ ਪਤਾ ਲੱਗਾ ਤੇ ਥਾਣਾ ਪਤਾਰਾ ਦੇ ਵਿੱਚ ਲਿਖਤੀ ਦਰਖਾਸਤ ਜਿਹੜੀ ਆ ਆਪਣੀ ਫੋਰਸ ਵੱਲੋਂ, ਜਥੇਬੰਦੀ ਵੱਲੋਂ ਅਤੇ ਸਾਰੇ ਸਮੁੱਚੇ ਸਮਾਜ ਦੀ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਜਿਹੜੀ ਦਿੱਤੀ ਗਈ ਸੀ। ਅਤੇ ਦੇਣ ਤੋਂ ਬਾਅਦ ਪਰ ਅਜੇ ਤੱਕ ਜਿਹੜਾ ਜਲੰਧਰ ਦਿਹਾਤੀ ਦੇ SSP ਸਾਹਿਬ ਨੇ ਉੱਤੇ ਜਿਹੜਾ ਪਰਚਾ ਦਰਜ ਨਹੀਂ ਕੀਤਾ। ਸੋ ਆਪਾਂ ਚਾਹੁੰਦੇ ਹਾਂ ਪਹਿਲਾਂ ਤਾਂ ਉਹਦੇ ਉੱਪਰ ਜਿਹੜਾ ਆ ਜਿਹੜੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਅਤੇ ਜਿਹੜਾ ਦੰਗੇ ਭੜਕਾਉਣ ਧਾਰਾ ਜਿਹੜੀ ਲਾਉਣੀ ਚਾਹੀਦੀ ਹੈ ਤੇ SC act ਦਾ ਵਾਧਾ ਵੀ ਉਹਦੇ ਉੱਪਰ ਕਰਨਾ ਚਾਹੀਦਾ, ਕਿਉਂਕਿ ਇਹ ਲੋਕ ਜਿਹੜੇ ਆ ਬਾਰ-ਬਾਰ ਇੰਟਰਵਿਊ ਦੇ ਕੇ ਉਸ ਤੋਂ ਬਾਅਦ ਮਾਫੀ ਮੰਗ ਲੈਂਦੇ ਆ। ਇਹਦੀ ਇੱਕ ਮਾਫੀ ਦੀ ਵੀਡੀਓ ਵੀ ਆਈ ਆ ਜਿਸ ਵਿੱਚ ਕਿਹਾ ਵੀ ਮੈਨੂੰ ਪਤਾ ਨਹੀਂ ਸੀ। ਦੇਖੋ, ਇੰਨਾ ਸਿਆਣਾ ਬੰਦਾ, ਇੰਨੀ ਉਮਰ, 50 ਸਾਲ ਤੋਂ ਉੱਪਰ ਉਹਦੀ ਉਮਰ ਲੱਗਦੀ, ਜੇ ਕੋਈ ਕਹੇ ਵੀ ਮੈਨੂੰ ਪਤਾ ਨਹੀਂ ਸੀ ਵੀ SC ਕੀ ਹੁੰਦੇ ਆ ਤੇ BC ਕੀ ਹੁੰਦੇ ਆ ਤੇ ਮੁਸਲਮਾਨ ਕੀ ਹੁੰਦੇ ਆ। ਇਹ ਬੰਦਾ ਜੋ ਜਾਣਬੁੱਝ ਕੇ ਕਹਿੰਦਾ ਵੀ ਮੈਨੂੰ ਕੋਈ ਨਹੀਂ ਪਤਾ ਸੀ, ਮੈਂ ਜਾਣੇ ਜਾਣੇ ਵਿੱਚ ਬੋਲ ਹੋ ਗਿਆ। ਸੋ ਜਾਣਬੁੱਝ ਕੇ ਬੋਲਦੇ ਆ, ਉਸ ਤੋਂ ਬਾਅਦ ਜਦੋਂ ਇਹਨਾਂ ਦੀ ਸਾਰੇ ਚੈਨਲਾਂ ਦੇ ਉੱਪਰ ਖਬਰ ਲੱਗ ਜਾਂਦੀ ਹੈ ਤੇ ਮਾਫੀ ਸ਼ਬਦ ਜਿਹੜਾ ਬੋਲ ਕੇ ਇਹ ਸਮਾਪਤੀ ਕਰ ਦਿੰਦੇ ਆ। ਪਤਾ ਸਾਨੂੰ ਲੱਗਾ ਵੀ ਹਰਿਆਣੇ ਦੇ ਵਿੱਚ ਵੀ ਜਿਹੜਾ ਪਰਚਾ ਦਰਜ ਕੀਤਾ ਗਿਆ, ਇਸ ਵਿਅਕਤੀ ਤੇ ਤਾਂ ਹਰੇਕ ਸਟੇਟ ਦੇ ਉੱਪਰ ਜਿਹੜਾ ਪਰਚਾ ਆ ਉਹ ਦਰਜ ਹੋਣਾ ਚਾਹੀਦਾ। ਸੋ ਪੰਜਾਬ ਦੇ ਵਿੱਚ ਅਜੇ ਤੱਕ ਪਰਚਾ ਦਰਜ ਨਹੀਂ ਹੋਇਆ। ਹਰਿਆਣੇ ਦੇ ਵਿੱਚ ਜੇ ਪਰਚਾ ਦਰਜ ਤਾਂ ਉਹਨਾਂ ਦਾ ਫਰਜ਼ ਬਣਦਾ ਜਿੱਥੇ ਬੋਲੇ ਉਹ ਦੇ ਦਿੱਤਾ, ਪਰ ਪੰਜਾਬ ਦੇ ਵਿੱਚ ਵੀ ਆਪਾਂ ਦਰਖਾਸਤ 20 ਤਰੀਕ ਦਿੱਤੀ ਆ। ਸੋ ਪੰਜਾਬ ਦੇ ਵਿੱਚ ਵੀ ਜਿਹੜਾ ਸਟੇਟ ਦੇ ਆਪਾਂ ਆਪਣੇ ਆਪਣੇ ਏਰੀਏ ਤੇ ਕਰੀਏ, ਜਿੱਥੇ ਸਭ ਤੋਂ ਵੱਡੀ ਕਮਿਊਨਿਟੀ ਦਲਿਤ ਕਾਸਟਾਂ ਦੀ ਆ, ਤੇ ਆਪਾਂ ਨੂੰ ਉਹਨੇ ਜਿਹੜੇ ਜਾਤੀ ਸੂਚਕ ਸ਼ਬਦ ਬੋਲੇ, ਜੇ ਅਸੀਂ ਨਾ ਪਰਚਾ ਕਰਾ ਸਕੀਏ ਤੇ ਪੰਜਾਬ ਦੇ ਵਿੱਚ ਕੀ ਮਾਹੌਲ ਹੋਊਗਾ? ਸੋ ਆਪਾਂ ਇਸ ਦੇ ਉੱਪਰ ਜਿਹੜਾ ਸਖਤ ਐਕਸ਼ਨ ਲੈ ਕੇ ਜਿਹੜੀ ਦਰਖਾਸਤ ਦਿੱਤੀ ਸੀ, ਉਹ SSP ਸਾਹਿਬ ਨੂੰ ਵੀ ਕਹਿੰਦੇ ਆ ਵੀ ਚੰਦ ਦਿਨ ਦੇ ਵਿੱਚ ਜਿਹੜਾ ਇਹਦੇ ਉੱਪਰ ਜੋ ਬਣਦੀ ਕਾਰਵਾਈ ਕੀਤੀ ਜਾਵੇ। ਅਗਰ ਨਾ ਕੀਤੀ ਤਾਂ ਸਮੁੱਚੇ ਸਮਾਜ ਨੂੰ ਲੈ ਕੇ ਆਪਾਂ ਇੱਕ ਵੱਡੇ ਪੱਧਰ ਦੇ ਉੱਪਰ ਸੰਘਰਸ਼ ਕਰਾਂਗੇ, ਕਿਉਂਕਿ ਇਦਾਂ ਦੇ ਬੰਦੇ ਜਿਹੜੇ ਆ ਕਿਸੇ ਕੀਮਤ ਤੇ ਬਖਸ਼ਣੇ ਨਹੀਂ ਚਾਹੀਦੇ, ਜਿਹੜੇ ਕਿ ਹਰ ਇੱਕ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਂਦੇ ਆ, ਜਾਣਬੁੱਝ ਕੇ ਜਿਹੜੀ ਆਪਸੀ ਭਾਈਚਾਰਾ ਆ ਉਹਨੂੰ ਦਿੰਦੇ ਆ। ਦੇਖੋ, ਮੁਸਲਮਾਨ ਭਾਈਚਾਰਾ ਜੇ ਆਪਣੇ ਸਮਾਜ ਦੇ ਵਿੱਚ ਉਹ ਕੰਮ ਕਰ ਰਿਹਾ ਤਾਂ ਸਾਨੂੰ ਕੀ ਲੈਣਾ ਦੇਣਾ? ਇਸ ਕਰਕੇ ਉਹ ਆਪਣੀ ਜਗ੍ਹਾ ਤੇ ਆ। ਸੋ ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਇਹਨੂੰ ਹਿੰਦੂ ਬਣਾ ਜਾਂ ਹੋਰ ਬਣਾਓ ਜਾਂ ਧਰਮ ਵਿੱਚ ਵਰਤੋ। ਜੋ ਜਿਹੜਾ ਪ੍ਰਮਾਤਮਾ ਨੇ ਕਿਸੇ ਦੇ ਧਰਮ ਦੇ ਵਿੱਚ ਉਹਨੂੰ ਜਨਮ ਦਿੱਤਾ ਆ, ਉਹ ਆਪਣੇ ਆਪਣੇ ਧਰਮਾਂ ਦੇ ਵਿੱਚ ਆਪਣਾ ਕੋਈ ਵੀ ਜਿਹੜਾ ਆ ਗੁਣਗਾਨ ਕਰ ਸਕਦਾ, ਆਪਣੀ ਆਵਾਜ਼ ਬੁਲੰਦ ਕਰ ਸਕਦਾ। ਅਸੀਂ ਕੌਣ ਹੁੰਦੇ ਆ ਕਿਸੇ ਨੂੰ ਕਹਿਣ ਵਾਲੇ ਵੀ ਤੂੰ ਇਸ ਧਰਮ ਤੇ ਜਾ, ਤੂੰ ਇਸ ਧਰਮ ਤੇ ਜਾ? ਸੋ ਜਾਣਬੁੱਝ ਕੇ ਜਿਹੜਾ ਹਿੰਦੂ ਭਾਈਚਾਰੇ ਨੂੰ ਜਿਹੜਾ ਆ, ਮੁਸਲਮਾਨ ਭਾਈਚਾਰੇ ਨੂੰ ਜਿਹੜਾ, ਸਾਡੇ ਸਮਾਜ ਦੇ SC ਸਮਾਜ ਨੂੰ ਜਿਹੜਾ ਆ, ਇਹ ਜਿਹੜੇ ਕ੍ਰਿਸਚਨ ਭਾਈਚਾਰੇ ਆ, ਇਹ ਆਪਸ ਵਿੱਚ ਜਿਹੜੇ ਆਪਣੇ ਆਪਣੇ ਤੌਰ ਤੇ ਕੰਮ ਕਰਦੇ ਕਰੀ ਜਾਣ ਦਿਓ, ਪਰ ਜਾਣਬੁੱਝ ਕੇ ਆਪਾਂ ਕਿਸੇ ਨੂੰ ਇਦਾਂ ਦੇ ਮਾਹੌਲ ਖਰਾਬ ਕਰਨੇ, ਇਹ ਬੰਦੇ ਤੇ ਬਖਸ਼ਣੇ ਨਹੀਂ ਚਾਹੀਦੇ। ਸੋ ਇਹਨਾਂ ਉੱਪਰ ਜਿਹੜਾ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਵੀ ਹਰ ਪਾਸੇ, ਹਰ ਜ਼ਿਲ੍ਹੇ ਦੇ ਵਿੱਚ ਇਹ ਬੰਦੇ ਦੇ ਉੱਪਰ ਜਿਹੜਾ ਆ ਉਹ ਕਾਰਵਾਈ ਕਰਾਈ ਜਾਵੇ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।